ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ ਹਾਂ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਤੋਂ ਕਿਰਪਾ ਕਰਕੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਚੈਨਲ ਸਬਸਕ੍ਰਾਈਬ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਸ ਤਰ੍ਹਾਂ ਕਿ ਜਾਣਦੇ ਆਪਾਂ ਨਵੀਂ ਨਵੀਂ ਜਾਣਕਾਰੀ ਤੁਹਾਨੂੰ ਸਾਂਝੀ ਕਰਦੇ ਹਾਂ। ਸੋ ਉਸੇ ਦੇ ਤਹਿਤ ਹੀ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ, ਜੋ ਕਿ ਤਕਰੀਬਨ ਕਾਫੀ ਲੰਮਾ ਸਮਾਂ ਹੋ ਗਿਆ ਇਹਨਾਂ ਨੂੰ, ਤਿੰਨ ਚਾਰ ਸਾਲ ਹੋ ਗਏ ਭਰਤੀ ਹੋਏ ਨੂੰ, ਪਰ ਉਸ ਦੇ ਬਾਅਦ ਵਿੱਚ ਵੀ ਕਿਤੇ ਨਾ ਕਿਤੇ ਪਿਛਲੇ ਦਿਨਾਂ ਦੇ ਵਿੱਚ ਲਿਸਟਾਂ ਰੀਕਾਸਟ ਹੋਈਆਂ, ਉਹਦੇ ਕਰਕੇ ਜਿਹੜਾ ਹੈਗਾ ਕਾਫੀ ਗੜਬੜਾਇਆ ਅਤੇ ਕਈ ਮੇਰੇ ਭੈਣ ਭਰਾ ਜਿਨ੍ਹਾਂ ਦਾ ਲਿਸਟ ਵਿੱਚ ਨਾਂ ਨਹੀਂ ਆਇਆ, ਉਹਦੇ ਕਰਕੇ ਉਹਨਾਂ ਨੂੰ ਬਹੁਤ ਵੱਡੀ ਜਿਹੜੀ ਟੈਨਸ਼ਨ ਉਹ ਬਣੀ ਪਈ ਹੈ। ਸੋ ਇੱਕ ਵਾਰ ਫਿਰ ਮੈਂ ਉਹਨਾਂ ਭੈਣ ਭਰਾਵਾਂ ਨੂੰ ਕਹਿ ਦੇਣਾ ਚਾਹੁੰਦਾ ਕਿ ਕਿਰਪਾ ਕਰਕੇ ਤੁਸੀਂ ਘਬਰਾਓ ਨਾ, ਤੁਸੀਂ ਆਪਣੀ ਯੂਨੀਅਨ ਦਾ ਸਾਥ ਦਿਓ। ਸੋਲਾਂ ਫਰਵਰੀ ਜਿਹੜਾ ਹੈਗਾ ਦੋ ਹਜ਼ਾਰ ਪੱਚੀ ਨੂੰ ਗੰਭੀਰਪੁਰ ਦੇ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਸੈਂਤੀ ਜ਼ੀਰੋ ਚਾਰ ਵੱਲੋਂ ਕੀਤਾ ਜਾ ਰਿਹਾ। ਸੋ ਉਸ ਦੇ ਤਹਿਤ ਤੁਸੀਂ ਸੋ ਉਸ ਦੇ ਤਹਿਤ ਤੁਹਾਡਾ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਸੋਲਾਂ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਉਸ ਰੋਸ ਪ੍ਰਦਰਸ਼ਨ ਦੇ ਵਿੱਚ ਜਿਹੜਾ ਚੱਲੀਏ, ਹਾਜ਼ਰੀ ਭਰੀਏ। ਖਾਸ ਕਰ ਉਹਨਾਂ ਨੂੰ ਤਾਂ ਜ਼ਰੂਰ ਚਾਹੀਦਾ ਜਿਨ੍ਹਾਂ ਦਾ ਲਿਸਟ ਦੇ ਵਿੱਚ ਨਾਮ ਨਹੀਂ ਹੈ ਅਤੇ ਜਿਹੜੇ ਜਿਨ੍ਹਾਂ ਦੀ ਮੈਰਿਟ ਲਿਸਟ ਦੇ ਵਿੱਚ ਬਿਲਕੁਲ ਅਖੀਰ 'ਤੇ ਹੈ, ਠੀਕ ਹੈ ਜੀ, ਚਾਹੇ ਉਹ ਕਿਸੇ ਵੀ ਕੈਟਾਗਰੀ ਦੇ ਹੈ, ਕਿਉਂਕਿ ਕਿਸੇ ਵੇਲੇ ਵੀ ਸਰਕਾਰ ਕਦੋਂ ਵੀ ਕੋਈ ਸਟੈਪ ਲੈ ਸਕਦੀ। ਇਸ ਕਰਕੇ ਆਪਣੇ ਜਿਹੜਾ ਆਪਣੇ ਆਪ ਨੂੰ ਸਟਰੋਂਗ ਬਣਾਈਏ, ਯੂਨੀਅਨ ਦਾ ਸਾਥ ਦਈਏ, ਕੱਲ੍ਹ ਨੂੰ ਜ਼ਰੂਰ ਪੁੱਜੋ। ਤੋਂ ਉਸ ਤੋਂ ਬਾਅਦ ਜੇਕਰ ਅੱਜ ਦੀ ਆਪਾਂ ਖਬਰ ਦੀ ਗੱਲ ਕਰ ਲਈਏ ਤਾਂ ਤਿੰਨ ਗਿਆਰਾਂ ਵੀਹ ਤੋਂ ਇਸ ਤੋਂ ਬਾਅਦ ਜਿਹੜਾ ਭਰਤੀਆਂ ਦਾ ਲਗਾਤਾਰ ਸਿਲਸਿਲਾ ਚੱਲਦਾ ਰਿਹਾ ਈ ਡਬਲਿਊ ਐਸ ਸੈਕਸ਼ਨ ਕਰਕੇ। ਦੇਖੋ ਜਿੱਥੋਂ ਦੋਸਤੋ ਜੇਕਰ ਆਪਾਂ ਗੱਲ ਕਰ ਲਈ ਵੀ ਸਾਰੀ ਆਪਣੀ ਜੜ ਕਹਿ ਦਈਏ ਜਾਂ ਜਿੱਥੇ ਸ਼ੁਰੂ ਹੁੰਦੀ ਹੈ ਇਸ ਮੁੱਦਾ ਰੀਕਾਸਟ ਵਾਲਾ, ਉਹ ਇੱਥੋਂ ਈ ਡਬਲਿਊ ਐਸ ਕੈਟਾਗਰੀ ਤੋਂ ਹੀ ਸ਼ੁਰੂ ਹੁੰਦਾ ਹੈ, ਠੀਕ ਹੈ ਜੀ। ਉਮੀਦਵਾਰਾਂ ਨੂੰ ਸਤਾਰਾਂ ਦੋ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਤੋਂ ਤਿੰਨ ਵਜੇ ਤੱਕ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਦੇ ਪੰਜਾਬ ਨੇੜੇ Model Senior Secondary School three B one Mohali ਵਿਖੇ ਮੁੜ ਸਕਰੂਟਨੀ ਲਈ ਬੁਲਾਇਆ ਜਾ ਰਿਹਾ। ਸੋ ਈ ਡਬਲਿਊ ਐਸ ਕੈਂਡੀਡੇਟ ਦੀ ਜਿਹੜੀ ਸਕਰੂਟਨੀ ਆ ਉਹ ਦੁਬਾਰਾ ਤੋਂ ਸ਼ੁਰੂ ਹੋਣ ਜਾ ਰਹੀ ਹੈ ਜੀ। ਸਤਾਰਾਂ ਫਰਵਰੀ ਨੂੰ ਸਵੇਰੇ ਦਸ ਵਜੇ ਤੋਂ ਤਿੰਨ ਵਜੇ ਤੱਕ ਦੁਬਾਰਾ ਸਕਰੂਟਨੀ ਹੋਊਗੀ। ਕਿਹੜੇ ਕਿਹੜੇ ਉਮੀਦਵਾਰ ਨੂੰ ਜਿਹੜਾ ਬੁਲਾਇਆ ਗਿਆ ਸਕਰੂਟਨੀ ਲਈ? ਇੰਗਲਿਸ਼ ਦੀ ਜੇਕਰ ਗੱਲ ਕਰੀਏ, E W S general candidates with marks ਇੱਕ ਸੌ ਛੇ ਤੋਂ ਛਿਆਨਵੇਂ, ਠੀਕ ਹੈ ਜੀ, ਅਤੇ ਮੈਥ ਵਾਲੇ ਉਸੇ ਤਰ੍ਹਾਂ ਹੀ ਜਨਰਲ ਕੈਟਾਗਰੀ ਦੇ ਇੱਕ ਸੌ ਇੱਕ ਸੌ ਪੰਜ ਤੋਂ ਸੌ ਤੱਕ ਅਤੇ ਸਾਇੰਸ ਦੇ ਛਿਹੱਤਰ ਤੋਂ ਬਹੱਤਰ ਤੱਕ। ਇਹ ਸਾਰੇ ਹੀ ਕੈਂਡੀਡੇਟਸ ਨੂੰ ਮੈਥ, ਇੰਗਲਿਸ਼ ਅਤੇ ਸਾਇੰਸ ਤਿੰਨਾਂ ਸਬਜੈਕਟ ਦੇ ਵਿੱਚ ਜਿਹੜਾ ਹੈਗਾ ਸਿਲੈਕਸ਼ਨ ਲਿਸਟ ਦੇ ਅਕੋਰਡਿੰਗ ਜਿਹੜਾ ਉਹ ਸਕਰੂਟਨੀ ਲਈ ਬੁਲਾਇਆ ਗਿਆ। ਸੋ ਕਿਰਪਾ ਕਰਕੇ ਸਮੇਂ ਸਿਰ ਪੁੱਜ ਕੇ ਆਪਣੀ ਜਿਹੜੀ ਸਕਰੂਟਨੀ ਉਹ ਕਰਵਾਓ। ਅਤੇ ਉਸ ਤੋਂ ਬਾਅਦ ਨਵੀਂ ਅਪਡੇਟ ਕੀ ਆਉਂਦੀ ਹੈ, ਠੀਕ ਹੈ ਜੀ, ਇਹ ਜਲਦੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਯੂਨੀਅਨ ਦਾ ਵੱਡਾ ਵੱਡਾ ਰੋਲ ਹੈ, ਉਹ ਲੱਗੀ ਹੋਈ ਹੈ ਤੁਹਾਨੂੰ ਤੁਹਾਡਾ ਹੱਕ ਦਿਵਾਉਣ ਦੇ ਲਈ, ਕਿਉਂਕਿ ਬਹੁਤ ਵੱਡੀ ਨਾਕਾਮੀ ਕਹਿ ਦਈਏ ਜਾਂ ਕਿਉਂਕਿ ਬਹੁਤ ਵੱਡਾ ਧੋਖਾ ਹੋਣ ਜਾ ਰਿਹਾ ਟੀਚਰਾਂ ਦੇ ਨਾਲ। ਚਾਰ ਸਾਲ ਦੇ ਤਕਰੀਬਨ ਹੋਣ ਜਾ ਰਹੇ ਹੈ ਜਿਹੜੇ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਦੀ ਨੂੰ, ਤੋਂ ਉਸ ਤੋਂ ਬਾਅਦ ਲਿਸਟਾਂ ਰੀਕਾਸਟ ਕਰਕੇ ਉਹਨਾਂ ਨੂੰ ਇੱਕ ਵੱਡਾ ਝਟਕਾ ਜਿਹੜਾ ਦਿੱਤਾ ਹੈ ਕਿ ਅੱਜ ਤੋਂ ਜਿਹੜੇ ਹੈਗੇ ਤੁਹਾਡਾ ਨਾਮ ਲਿਸਟ 'ਚੋਂ ਬਾਹਰ ਕੱਢ ਦਿੱਤਾ ਜਾ ਰਿਹਾ ਹੈ ਨਾ। ਅਤੇ ਇਸ ਕਰਕੇ ਬਹੁਤ ਆਪਾਂ ਸਿਰਫ ਆਪਾਂ ਕਹਿ ਸਕਦੇ ਹਾਂ, ਪਰ ਜਿਹੜੀ ਉਹਨਾਂ ਦੇ ਦਿਲ 'ਤੇ ਬੀਤ ਰਹੀ ਹੈ ਉਹ ਆਪਾਂ ਭਲੀ ਭਾਂਤੀ ਸਮਝ ਸਕਦੇ ਹਾਂ। ਪਰ ਇਸ ਕਰਕੇ ਤੁਸੀਂ ਯੂਨੀਅਨ ਦਾ ਸਾਥ ਨਾ ਛੱਡੋ। ਕੇਸ ਬੜਾ ਜਲਦੀ ਹੀ ਕੇਸ ਲੱਗਣ ਜਾ ਰਿਹਾ ਅਤੇ ਮਤਲਬ ਪਰਮਾਤਮਾ ਕਰੇ ਕਿ ਕੇਸ ਵੀ ਆਪਾਂ ਜ਼ਰੂਰ ਇਹ ਜਿੱਤਾਂਗੇ, ਠੀਕ ਹੈ ਜੀ। ਜਿਸ ਤਰ੍ਹਾਂ ਪੇ ਸਕੇਲ ਨੂੰ ਲੈ ਕੇ ਸੈਂਤੀ ਜ਼ੀਰੋ ਚਾਰ ਬੜੀ ਸ਼ਿੱਦਤ ਨਾਲ ਕੰਮ ਕਰ ਰਹੀ ਹੈ, ਤਾਂ ਜਲਦੀ ਹੀ ਜਿਹੜਾ ਪੇ ਸਕੇਲ ਦਾ ਵੀ ਕੇਸ ਸੋਲਵ ਹੋਊਗਾ, ਤਾਂ ਉਸ ਤੋਂ ਬਾਅਦ ਕੱਲ੍ਹ ਨੂੰ ਹੀ ਇੱਕ ਵੱਡੀ ਜਿਹੜੀ ਜਿੱਤ ਆਪਣੇ ਹੱਥ ਲੱਗੂਗੀ। ਸੋ ਇਸੇ ਜਿਹੜੇ ਉਮੀਦ ਦੇ ਨਾਲ ਆਪਾਂ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਲਈ, ਤਦ ਤੱਕ ਲਈ ਧੰਨਵਾਦ।